ਅ, ਇਸ ਇਸ਼ੂ ਨੂੰ ਲੈ ਕੇ ਅ, ਜੋ ਕੈਨੇਡਾ ਦੀਆਂ ਬਹੁਤ ਸਾਰੀਆਂ ਸਿੱਖ ਸੰਸਥਾਵਾਂ ਨੇ ਅ, ਕੈਨੇਡਾ ਦੀ ਸਰਕਾਰ ਨੂੰ ਬੇਨਤੀ ਕੀਤੀ ਸੀ ਵੀ ਜਿਹੜੀ ਜੀ ਅੱਠ ਸਮਿਟ ਹੋਣੀ ਆ, ਅ, ਉਹਦੇ ਵਿੱਚ ਭਾਰਤ ਦੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਨਾ ਸੱਦਿਆ ਜਾਵੇ, ਤੇ ਉਹ ਆਪਾਂ ਖਬਰ ਵੀ ਸਾਂਝੀ ਕੀਤੀ ਸੀ ਤੇ ਬਹੁਤ ਸਾਰੇ ਜਿਹੜੇ ਅ, ਅ, ਸਾਡੇ ਸਰੋਤੇ ਵੀ ਹੈਗੇ ਆ, ਕਈ ਔਖੇ ਵੀ ਹੋਏ ਸੀ ਵੀ ਜੀ ਇਹ ਇਹ ਝੂਠੀ ਖਬਰ ਹੈਗੀ ਆ। ਕਈਆਂ ਨੇ ਕਮੈਂਟ ਉਦਾਂ ਦੇ ਪਾਏ ਸੀ ਵੀ ਇਦਾਂ ਕਿੱਦਾਂ ਹੋ ਜਾਊਗਾ। ਅ, ਹੁਣ ਓਪਨਲੀ ਇਹ ਆ ਰਿਹਾ, ਹੁਣ ਭਾਰਤੀ ਸਰਕਾਰ ਇਹ ਕਹਿ ਰਹੀ ਨਹੀਂ ਜੀ ਨਰਿੰਦਰ ਮੋਦੀ ਦੇ ਕੋਲ ਅ, ਸਮਾਂ ਨਹੀਂ ਹੈਗਾ, ਅ, ਉਹ ਬਿਜ਼ੀ ਹੈਗੇ, ਇਸ ਕਰਕੇ ਨਹੀਂ ਜਾ ਰਹੇ, ਜਦ ਕਿ ਉਹ ਹਰ ਵਾਰ ਅ, ਜਿਹੜੇ ਆ ਜੀ ਅੱਠ ਜਿਹੜੀ ਸਮਿਟ ਹੁੰਦੀ ਹੈਗੀ ਆ ਅ, ਉਸ ਦੇ ਵਿੱਚ ਅ, ਹਾਜ਼ਰ ਹੁੰਦੇ ਹੈਗੇ ਆ।
ਹੂੰ ਜੀ ਸੈਵਨ।
ਅ, ਸੋ ਕੈਨੇਡਾ ਦੀ ਸ- ਜਾਂ
ਸੋ ਇਸ ਵਾਰ ਸੱਦਿਆ ਨਹੀਂ ਗਿਆ ਹੈਗਾ, ਜਿਹਦਾ ਕਿ ਇਨਵੀਟੇਸ਼ਨ ਜਿਹੜੀ ਉਹ ਦਿੱਤੀ ਨਹੀਂ ਗਈ। ਸੋ ਇੱਥੋਂ ਇਹ ਪਤਾ ਲੱਗਦਾ ਵੀ ਜਿਹੜਾ ਭਾਰਤ ਅਤੇ ਕੈਨੇਡਾ ਦੇ ਆਪਸੀ ਜਿਹੜੇ ਸੰਬੰਧ ਆ ਉਹ ਅਜੇ ਵੀ ਖਟਾਸ ਭਰੇ ਹੀ ਆ। ਰੀਜ਼ਨ ਉਹੀ ਆ। ਆ ਹੁਣ ਤੁਸੀਂ ਦੇਖੋ ਵੀ ਸ਼ਰੇਆਮ ਜੋ ਆਪਾਂ ਉੱਨੀ ਸੌ ਚੁਰਾਸੀ ਤੋਂ ਬਾਅਦ 'ਚ ਹਰਜੋਤ ਸਿੰਘ ਜੀ ਕਤਲੇਆਮ ਦੇਖਿਆ ਕਿਸ ਤਰੀਕੇ ਦੇ ਨਾਲ, ਕਹਿ ਲਓ ਵੀ ਉੱਥੇ ਤਾਂ ਜਿਹੜੇ ਜਿਨ੍ਹਾਂ ਦਾ ਮੂਵਮੈਂਟ ਦੇ ਨਾਲ ਕੋਈ ਲੈਣਾ ਦੇਣਾ ਵੀ ਨਹੀਂ ਸੀ ਉਹ ਵੀ ਜਿਹੜੇ ਉਹਨਾਂ ਨੇ ਖਪਾ ਦਿੱਤੇ ਸੀਗੇ। ਜਿਹੜਾ ਹੁਣ ਇੱਥੇ ਬਾਹਰ ਕੋਈ ਮਾੜਾ ਮੋਟਾ ਬੋਲਦਾ ਵੀ ਆ ਤੇ ਉਹ ਉਹਨੂੰ ਸ਼ਰੇਆਮ ਜਿਹੜਾ ਅਸੈਸੀਨੇਟ ਕੀਤਾ ਜਾ ਰਿਹਾ, ਕਤਲ ਜਿਹੜੇ ਆ ਉਹ ਕੀਤੇ ਜਾ ਰਹੇ ਆ। ਸੋ ਗੈਂਗਸਟਰ ਵੀ ਕਿਹੜੇ ਕਰ ਰਹੇ ਆ? ਜਿਹੜੇ ਸਿੱਧੇ ਇੰਡੀਅਨ ਸਟੇਟ ਦੇ ਨਾਲ ਜੁੜੇ ਹੈਗੇ ਆ। ਸੋ ਇਹ ਇਹ ਇੱਕ ਸਿਚੁਏਸ਼ਨ ਬੜੀ ਬੈਡ ਚੱਲ ਰਹੀ ਆ। ਕੈਨੇਡਾ ਨੂੰ ਵੀ ਮਾੜਾ ਮੋਟਾ ਭਾਈ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਵੀ ਤੁਸੀਂ ਕਰ ਕੀ ਰਹੇ ਆ, ਵੀ ਉੱਥੇ ਗੈਂਗਸਟਰਾਂ ਦਾ ਇੰਨਾ ਬੋਲਬਾਲਾ, ਵੀ ਇੰਨੀ ਜਿਹੜੀ ਜਿਹੜੀ ਸ਼ਰੇਆਮ ਹੀ ਜਿਹੜਾ ਉਹ ਕੰਮ ਜਿਹੜਾ ਉਹ ਚੱਲ ਰਿਹਾ, ਕੋਈ ਰੋਕ ਟੋਕ ਨਹੀਂ। ਅਜੇ ਸਾਲ ਦੋ ਸਾਲ ਪਹਿਲਾਂ ਦੀ ਗੱਲ ਆ, ਭਾਈ ਨਿੱਜਰ ਹੋਣਾ ਦੀ ਅਸੈਸੀਨੇਸ਼ਨ ਜਿਹੜੀ ਉਹ ਹੁੰਦੀ ਆ, ਤੇ ਹੁਣ ਤੁਸੀਂ ਦੇਖੋ ਵੀ ਇਹ ਫੇਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਆ ਉਹ ਵਾਰਦਾਤਾਂ ਲਗਾਤਾਰ ਜਿਹੜੀਆਂ ਉਹ ਵੱਧ ਰਹੀਆਂ। ਸੋ ਇਹਦੇ ਵਿੱਚ ਜਿਹੜਾ ਲੋਕਾਂ ਦਾ ਇਹ ਕਹਿਣਾ ਹੈ ਨਾ ਵੀ ਕਈ ਵਾਰੀ ਜਿਹੜੇ ਸਟੂਡੈਂਟ ਵੀਜ਼ੇ ਦੀ ਆੜ ਦੇ ਵਿੱਚ ਜਾਂ ਇਮੀਗ੍ਰੇਸ਼ਨ ਦੀ ਆੜ ਦੇ ਵਿੱਚ, ਇਕੱਲਾ ਸਟੂਡੈਂਟ ਵੀਜ਼ਾ ਨਹੀਂ, ਹੋਰ ਵੀ ਬਹੁਤ ਸਾਰੀ ਹਰ ਤਰ੍ਹਾਂ ਦੀ ਆਪਾਂ ਕਹਿ ਸਕਦੇ ਹਾਂ ਵੀ ਇਮੀਗ੍ਰੇਸ਼ਨ ਦੀ ਆੜ ਦੇ ਵਿੱਚ ਉਹਨਾਂ ਨੇ ਗੈਂਗਸਟਰਸ ਦੇ ਨਾਲ ਬਾਹਰਲੇ ਮੁਲਕਾਂ ਨੂੰ ਜਿਹੜਾ ਉਹ ਭਰਿਆ ਪਿਆ ਆ, ਉਹ ਉਹਨਾਂ ਦੇ ਸਲੀਪਰ ਸੈੱਲ ਜਿੱਦਾਂ ਕਹਿ ਲਈਦਾ ਆ ਵੀ ਉਸ ਤਰੀਕੇ ਦੇ ਨਾਲ ਕੰਮ ਕਰ ਰਹੇ ਆ। ਭਾਰਤ ਸਰਕਾਰ ਦੇ ਇੱਕ ਇਸ਼ਾਰੇ ਦੇ ਉੱਤੇ ਉਹ ਬਾਅਦ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਆ ਵਾਰਦਾਤਾਂ ਨੂੰ ਜਿਹੜਾ ਉਹ ਅੰਜਾਮ ਦੇ ਰਹੇ ਆ। ਸੋ ਇਹ ਇੱਥੇ ਜਿਹੜੀ ਕਮਿਊਨਿਟੀ ਆ ਉਹਨਾਂ ਨੂੰ ਵੀ ਬੜੀ ਸੁਹਿਰਦਤਾ ਦੇ ਨਾਲ ਅੱਗੇ ਵਧਣਾ ਪੈਣਾ ਆ ਵੀ ਕਰਨਾ ਕੀ ਹੈਗਾ ਆ ਇਹੋ ਜਿਹੇ ਮਾਮਲੇ ਦੇ ਵਿੱਚ। ਸੋ ਇਸੇ ਕਰਕੇ ਬਹੁਤ ਸਾਰੇ ਲੋਕ ਇਸ ਗੱਲੋਂ ਵੀ ਖੁਸ਼ ਆ, ਜਦੋਂ ਆਪਾਂ ਇੱਥੇ ਅਮਰੀਕਾ ਦੀ ਗੱਲ ਕਰਦੇ ਵੀ ਕ੍ਰਿਮੀਨਲਸ ਦੇ ਉਲਟ ਜਦੋਂ ਕਾਰਵਾਈ ਤਿੱਖੀ ਹੁੰਦੀ ਆ ਤਾਂ ਲੋਕ ਕਹਿੰਦੇ ਵੀ ਹਾਂ ਆਹ ਚੀਜ਼ ਜਿਹੜੀ ਉਹ ਵਧੀਆ ਡੈਫੀਨੇਟਲੀ ਜਿਹੜੀ ਉਹ ਹੋ ਰਹੀ ਆ ਤੇ ਇਦਾਂ ਹੀ ਜਿਹੜੀ ਉਹ ਹੋਣੀ ਜਿਹੜੀ ਉਹ ਚਾਹੀਦੀ ਆ। ਸੋ ਇਹ ਇਸੇ ਕਰਕੇ ਜਿਹੜਾ ਆ ਹਰਜੋਤ ਸਿੰਘ ਜੀ ਇਸ ਟਾਈਮ ਇਹ ਮਾਹੌਲ ਜਿਹੜਾ ਬਣਿਆ ਪਿਆ। ਪਰ ਕੈਨੇਡਾ ਨੂੰ ਡੈਫੀਨੇਟਲੀ ਆਪਣੀ ਅਪਰੋਚ ਗੈਂਗਸਟਰਸ ਦੇ ਨਾਲ ਕਿੱਦਾਂ ਨਜਿੱਠਣਾ ਆ, ਕਿਵੇਂ ਇਹਦੇ ਵਿੱਚ ਕਾਰਵਾਈ ਜਿਹੜੀ ਉਹ ਕਰਨੀ ਆ, ਉਹ ਜ਼ਰੂਰ ਅੱਗੇ ਕੰਮ ਵਧਾਉਣੇ ਚਾਹੀਦੇ ਆ। ਐਕਸਟੋਰਸ਼ਨ ਦੀਆਂ ਕਾਲਾਂ ਤੇ ਆਮ ਕਾਲਾਂ ਵਾਂਗੂ ਜਿਹੜੀਆਂ ਉੱਥੇ ਬਣ ਗਈਆਂ। ਤੇ ਜਿੱਦਾਂ ਉਹਦੀ ਹੁਣ ਕੁੜੀ ਢੱਡਾ ਹੁਣਾਂ ਦੀ ਜਿਹੜੀ ਕੁੜੀ ਆ ਗੁਰ ਉਹਨੇ ਜਿਹੜੀ ਹੁਣ ਆਖਿਆ ਆ, ਉਹਦਾ ਨਾਮ ਦੱਸਦੇ ਆ ਗੁਰਲੀਨ ਢੱਡਾ, ਉਹਨੇ ਵੀ ਉਹੀ ਚੀਜ਼ ਆਖੀ ਹੈ ਨਾ ਹਰਜੋਤ ਜੀ, ਵੀ ਪੁਲਿਸ ਦਾ ਇਨ ਐਕਸ਼ਨ, ਇਸ ਦੇ ਉੱਤੇ ਵੀ ਕੋਈ ਕਾਰਵਾਈ ਨਾ ਹੋਣੀ, ਉਹ ਇੱਕ ਬੜੀ ਸ਼ਰਮਿੰਦਗੀ ਵਾਲੀ ਜਿਹੜੀ ਉਹਨਾਂ ਦੇ ਲਈ ਗੱਲ ਆ। ਸੋ ਉਸ ਉਸ ਨੂੰ ਉਹਨਾਂ ਨੇ ਡਿਨਾਉਂਸ ਜਿਹੜਾ ਉਹ ਕੀਤਾ ਆ। ਤੇ ਐਜ਼ ਏ ਕਮਿਊਨਿਟੀ ਭਾਈ ਇਹੋ ਜਿਹੇ ਮੌਕਿਆਂ ਦੇ ਵਿੱਚ ਨਾਲ ਖੜਨਾ ਪੈਣਾ ਆ। ਅੱਜ ਇਹ ਉਹਨਾਂ ਦੀ ਵਾਰੀ ਹੈ, ਕੱਲ ਨੂੰ ਕਿਸੇ ਹੋਰ ਦੀ ਵੀ ਐਕਸਟੋਰਸ਼ਨ ਵਾਲੇ ਦੀ ਵਾਰੀ ਜਿਹੜੀ ਉਹ ਆ ਸਕਦੀ ਹੈ। ਸੋ ਇਹ ਡੈਫੀਨਿਟਲੀ ਉੱਥੇ ਦੀ ਸਥਿਤੀ ਨੂੰ ਚੇਂਜ ਕਰਨ ਦੇ ਲਈ ਲੋਕਾਂ ਨੂੰ ਆਪ ਇੱਕ ਵੱਡੀ ਮੁਹਿੰਮ ਚਲਾਉਣ ਦੀ ਜ਼ਰੂਰਤ ਹੈਗੀ ਆ। ਤੇ ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਆਪਾਂ ਕਰਦੇ ਹਾਂ, ਜਿਹੜੀ ਜੀ ਸੈਵਨ ਸਮਿਟ ਵਾਲੀ ਗੱਲ ਨੂੰ ਥੋੜਾ ਜਿਹਾ ਆਪਾਂ ਹੋਰ ਐਕਸਪੈਂਡ ਕਰਦੇ ਜਾਈਏ ਵੀ ਕਾਫੀ ਕੁਝ ਜਿਹੜਾ ਉਹ ਚੱਲ ਰਿਹਾ ਆ। ਭਾਰਤ ਦੀ ਜਿਹੜੀ ਡਿਪਲੋਮੈਟਿਕ ਬੇਇੱਜ਼ਤੀ ਆ ਉਹ ਲਗਾਤਾਰ ਇਸ ਦੇ ਵਿੱਚ ਹੁਣ ਸਾਹਮਣੇ ਆ ਰਹੀ ਆ। ਮੋਦੀ ਹੁਣਾਂ ਉਹ ਤਾਂ ਹੁਣ ਆਬਵੀਅਸਲੀ ਉਹਨਾਂ ਨੇ ਉਹ ਕਹਿਣਾ ਹੀ ਆ ਵੀ ਉਹਦੇ ਕੋਲ ਟਾਈਮ ਨਹੀਂ ਹੈਗਾ ਤੇ ਉਹ ਜਾ ਨਹੀਂ ਸਕਦਾ, ਤੇ ਆਪਾਂ ਨੂੰ ਇਹ ਪਤਾ ਵੀ ਮੋਦੀ ਸਭ ਤੋਂ ਜ਼ਿਆਦਾ ਕਾਹਲਾ ਹੁੰਦਾ ਆ ਵਿਦੇਸ਼ੀ ਜਿਹੜੇ ਉਹ ਟੂਰ ਦੇ ਲਈ, ਤੇ ਇਨਵਾਈਟ ਨਾ ਮਿਲਣਾ ਇੱਕ ਕਾਫੀ ਵੱਡੀ ਇਨਸਲਟ ਦੇ ਤੌਰ ਦੇ ਉੱਤੇ ਜਿਹੜਾ ਉਹ ਦੇਖਿਆ ਜਿਹੜਾ ਉਹ ਜਾ ਰਿਹਾ ਆ।